2 ਦਿਨ ਪਹਿਲਾਂ ਰਾਹੁਲ ਗਾਂਧੀ ਜੀ ਦੇ ਉਲਟ ਜੋ ਇਹਨਾਂ ਨੇ ਟਿੱਪਣੀ ਕੀਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅੱਜ ਉਹਦੀ ਰਿਜ਼ੈਂਟਮੈਂਟ ਵਾਸਤੇ ਹੀ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਜੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਆਦੇਸ਼ ਹੈ, ਉਹਦੇ ਮੁਤਾਬਕ ਜਿਹੜੇ ਉਹਨਾਂ ਦੇ ਪੁਤਲੇ ਜਿਹੜੇ ਫੂਕੇ ਗਏ ਨੇ ਭਗਵੰਤ ਸਿੰਘ ਮਾਨ ਦੇ, ਕਿਉਂਕਿ ਉਸ ਫੈਮਿਲੀ ਦੇ ਬਾਰੇ ਕਹਿਣਾ, ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਗੱਲ ਕਰ ਰਹੇ ਸੀ, ਕਿਉਂਕਿ ਜਿਸ ਨੇ ਦੇਸ਼ ਦੀ ਆਜ਼ਾਦੀ ਕਰਾਉਣ ਤੋਂ ਲੈ ਕੇ ਔਰ ਇਸ ਦੇਸ਼ ਨੂੰ ਚਲਾਉਣ ਦੇ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ। ਜਵਾਹਰ ਲਾਲ ਨਹਿਰੂ ਕੋਈ ਉਹ ਛੋਟੀ ਫੈਮਿਲੀ ਦਾ ਮੈਂਬਰ ਨਹੀਂ ਸੀ, ਉਸ ਵੇਲੇ ਬੜਾ ਅਮੀਰ ਆਦਮੀ ਸੀ ਔਰ ਦੇਸ਼ ਦੀ ਏਕਤਾ ਔਰ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਉਹਨਾਂ ਨੇ ਉਸ ਵੇਲੇ ਜੇਲ੍ਹਾਂ ਦੇ ਵਿੱਚ ਰਹੇ ਮਹਾਤਮਾ ਗਾਂਧੀ ਦੇ ਨਾਲ। ਔਰ ਉਸ ਤੋਂ ਬਾਅਦ ਜੇ ਅਸੀਂ ਇੰਦਰਾ ਗਾਂਧੀ ਦੀ ਸ਼ਹਾਦਤ ਦੀ ਗੱਲ ਕਰੀਏ ਔਰ ਜੋ ਸਾਡੇ ਰਾਜੀਵ ਗਾਂਧੀ ਜੀ ਹਿੰਦੁਸਤਾਨ ਦੇ ਜਿਹੜੇ ਪ੍ਰਧਾਨ ਮੰਤਰੀ ਰਹੇ, ਉਹਨਾਂ ਨੇ ਆਪਣੇ ਖੂਨ ਦੇ ਨਾਲ ਇਸ ਦੇਸ਼ ਨੂੰ ਸਿੰਜਿਆ ਔਰ ਖੂਨ ਦੇ ਨਾਲ ਪਾਰਟੀ ਨੂੰ ਸਿੰਜਿਆ। ਔਰ ਇਸ ਕਰਕੇ ਅਸੀਂ ਜੋ ਭਗਵੰਤ ਮਾਨ ਨੇ ਕਿਹਾ ਹੈ, ਉਹਦੀ ਨਿੰਦਾ ਕਰਨੇ ਆ ਔਰ ਨਾਲ ਇਹ ਵੀ ਬੜੇ ਦਾਅਵੇ ਦੇ ਨਾਲ ਕਹਿੰਦੇ ਆ ਕਿ ਰਾਹੁਲ ਗਾਂਧੀ ਇੱਕ ਵਾਰੀ ਨਹੀਂ, ਇਹ ਇਸ ਦੇਸ਼ ਦੇ ਅਨੇਕ ਵਾਰ ਪ੍ਰਧਾਨ ਮੰਤਰੀ ਬਣ ਗਏ। ਜੇਕਰ ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ ਹੈ, ਤੇ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਕੋਈ ਵੀ ਵਿਅਕਤੀ ਜਿਹੜਾ, ਕਿਉਂਕਿ ਭਗਵੰਤ ਸਿੰਘ ਮਾਨ ਨਾਲੋਂ ਕੋਈ ਨਲਾਇਕ ਆਦਮੀ ਨਹੀਂ ਪੈਦਾ ਹੋਣਾ ਜਿਹੜਾ ਪੰਜਾਬ ਦੇ ਵਿੱਚ, ਕਿ ਰਾਹੁਲ ਗਾਂਧੀ ਦਾ ਇੱਕ ਉਹਦੇ ਵਿੱਚ ਇੰਨਾ ਵੱਡਾ ਟੈਲੈਂਟ ਹੈ ਔਰ ਉਹ ਟੈਲੈਂਟ ਦੇ ਤਹਿਤ ਹੀ ਜਿਹੜਾ ਹਿੰਦੁਸਤਾਨ ਦੇ ਕਈ ਵਾਰੀ ਪ੍ਰਧਾਨ ਮੰਤਰੀ ਬਣ ਗਏ। ਔਰ ਅੱਜ ਦੀ ਅਸੀਂ ਇਹ ਰਿਜ਼ੈਂਟਮੈਂਟ ਕਰਨੇ ਆ ਜੋ ਚੀਫ ਮਿਨਿਸਟਰ ਸਾਹਿਬ ਨੇ ਆਪਣੇ ਬਿਆਨ ਦਿੱਤੇ।
ਸਰ, ਵਰਤਮਾਨ ਵੱਲੋਂ ਕਿਹਾ ਜਾਂਦਾ ਹੈ ਕਿ ਪੰਜਾਬ ਬਦਲ ਰਿਹਾ ਹੈ, ਕਾਫੀ ਜਿਹੜੇ ਸਕੂਲ ਅਪਡੇਟ ਕੀਤੇ ਗਏ ਨੇ ਸਿੱਖਿਆ ਦੇ ਵਿੱਚ, ਵਿਭਾਗ ਦੇ ਵਿੱਚ, ਹੈਲਥ ਡਿਪਾਰਟਮੈਂਟ ਦੇ ਵਿੱਚ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਇਹਨਾਂ ਨੇ ਤਾਂ ਪੰਜਾਬ ਨੂੰ ਸਹੀ ਮਾਇਨੇ ਦੇ ਵਿੱਚ ਡੋਬਿਆ। ਅੱਜ ਪੰਜਾਬ ਇੰਨਾ ਵੱਡਾ ਇੰਡੈਬਟਡ ਸਟੇਟ ਹੋ ਗਿਆ ਹੈ। ਅਸੀਂ ਜਿਹੜਾ ਹਿੰਦੁਸਤਾਨ ਦੇ ਸਾਡੇ 29 ਸੂਬੇ ਨੇ ਔਰ ਦੂਜੇ ਨੰਬਰ ਤੇ ਸਾਡਾ ਜਿਹੜਾ ਸੂਬਾ ਜਿੰਨੇ ਤੇ ਐਡਾ ਵੱਡਾ ਕਰਜ਼ਾ ਹੋ ਗਿਆ ਹੈ। ਹਾਲਾਤ ਇਹ ਬਣ ਗਏ ਨੇ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਕਰਜ਼ਾ ਮਿਲਣੋਂ ਹੀ ਹਟ ਜਾਏ। ਇਹਨਾਂ ਦੇ ਕੋਲ ਤਾਂ ਮੁਲਾਜ਼ਮਾਂ ਨੂੰ ਦੇਣ ਨੂੰ ਤਨਖਾਹ ਨਹੀਂ। ਅੱਗੇ ਇੱਕ ਦਿਨ ਪਹਿਲਾਂ ਮੁਲਾਜ਼ਮਾਂ ਦੀ ਤਨਖਾਹ ਪੈ ਜਾਂਦੀਆਂ ਸੀ, ਆਹ ਮੁਲਾਜ਼ਮਾਂ ਦੀ ਤਨਖਾਹਾਂ ਵੀ 10-10 ਤਰੀਕ ਤੱਕ ਆਉਂਦੀਆਂ ਨੇ। ਇਸ ਬਜਟ ਦੇ ਵਿੱਚ ਜਿਸ ਤਰ੍ਹਾਂ ਪ੍ਰਧਾਨ ਜੀ ਗੱਲ ਕਰ ਰਹੇ ਸੀ, ਕਿਉਂਕਿ ਟੋਟਲ ਔਰ ਟੋਟਲ ਕਰਜ਼ੇ ਦਾ ਬਜਟ ਹੈ, ਲੋਕਾਂ ਨੂੰ ਕੁਝ ਨਹੀਂ ਮਿਲਿਆ, ਨਾ ਕਿਸਾਨ ਨੂੰ ਮਿਲਿਆ, ਨਾ ਬੀਬੀਆਂ ਨੂੰ ਕੁਝ ਮਿਲਿਆ। ਆ ਬੀਬੀਆਂ ਦੇ ਨਾਲ ਫਰਾਡ ਕੀਤਾ, ਸਾਡੀਆਂ ਭੈਣਾਂ ਪੰਜਾਬ ਦੀਆਂ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਔਰ ਇਸ ਕਰਕੇ ਇਹਨਾਂ ਨੂੰ ਬੂਸਟ ਵੀ ਬੜਾ ਮਿਲਿਆ ਸੀ। ਵੋਟਾਂ ਵੀ ਇਸ ਕਰਕੇ ਪਈਆਂ ਸੀ ਕਿ ਸਾਨੂੰ 1000 ਰੁਪਇਆ ਮਿਲੇਗਾ। ਆ ਤੁਹਾਡੇ ਸਾਹਮਣੇ ਨਾ ਗਰੀਬ ਦਾ ਇਹਨਾਂ ਕੋਈ ਸਵਾਰਿਆ, ਨਾ ਕਿਸਾਨ ਦਾ, ਨਾ ਵਪਾਰੀ ਦਾ।
ਉਹ ਤਾਂ ਕਹਿ ਰਹੇ ਨੇ ਕਿ 1000 ਦੀ ਥਾਂ ਤੇ 1100 ਪਾਇਆ ਜਾਵੇਗਾ।
ਦੇਖੋ ਜੀ, ਪਤਾ ਨਹੀਂ ਕਿੱਦਾਂ ਪਾਣਗੇ, ਜਦੋਂ ਚਲੇ ਗਏ ਉਦੋਂ ਪਾਣਗੇ ਆਵਦੀ ਜੇਬ ਵਿੱਚੋਂ। ਜੇ 3 ਸਾਲ ਲੰਘ ਗਏ ਨੇ, ਪਤਾ ਨਹੀਂ ਲੋਕਾਂ ਨੇ ਇਹਨਾਂ ਨੂੰ ਕੋਈ ਸਾਲ ਤੋਂ ਬਾਅਦ ਇਹਨਾਂ ਨੂੰ ਵੱਟੇ ਹੀ ਪੈਣ ਲੱਗ ਪਏ ਨੇ। ਦੇਖਿਆ ਜੀ, ਆਹ 6 ਮਹੀਨਿਆਂ ਦੇ ਬਾਅਦ ਇਹਨਾਂ ਦੇ ਜਿੰਨੇ ਐਮਐਲਏ ਫਿਰਦੇ ਨੇ, ਚਾਹੇ ਇੱਥੋਂ ਦਾ ਐਮਐਲਏ ਹੋਵੇ, ਚਾਹੇ ਆਲੇ ਦੁਆਲੇ ਦੇ ਐਮਐਲਏ ਹੋਣ, ਲੋਕਾਂ ਨੇ ਇਹਨਾਂ ਦਾ ਡਾਂਗਾਂ ਦੇ ਨਾਲ ਸਵਾਗਤ ਕਰਨਾ, ਜੋ ਲੋਕਾਂ ਦੇ ਨਾਲ ਇਹਨਾਂ ਨੇ ਫਰਾਡ ਕੀਤਾ।
ਸਰ, ਜਦੋਂ ਇਲੈਕਸ਼ਨ ਆਉਂਦੇ ਨੇ, ਉਦੋਂ ਆਮ ਆਦਮੀ ਪਾਰਟੀ ਔਰ ਕਾਂਗਰਸ ਪਾਰਟੀ ਇਕੱਠੇ ਹੋ ਜਾਂਦੇ ਨੇ, ਬਟ ਇਲੈਕਸ਼ਨ ਦੇ ਬਾਅਦ ਫਿਰ ਇਹ ਆਪਸ 'ਚ ਲੜਦੇ ਨੇ।
ਗੱਲ ਇਹ ਜੀ, ਉਹ ਨੈਸ਼ਨਲ ਮੁੱਦੇ ਤੇ ਕੇਜਰੀਵਾਲ ਹੀ ਜਿਹੜਾ ਕਾਂਗਰਸ ਦੇ ਨਾਲ ਆਇਆ ਸੀ। ਇਹ ਤਾਂ ਗੱਲਾਂ ਕਰਦਾ ਅੱਜ ਭਗਵੰਤ ਸਿੰਘ ਮਾਨ ਪੰਜਾਬ ਦਾ ਮੁੱਖ ਮੰਤਰੀ, ਇਹਦੇ ਨਾਲ ਤਾਂ ਉਸ ਵੇਲੇ ਵੀ ਚਾਹੇ ਉਹਨਾਂ ਦੇ ਨਾਲ ਇਹਨਾਂ ਦਾ ਅਲਾਇੰਸ ਹੋ ਗਿਆ, ਤੇ ਜਿਸ ਵੇਲੇ ਰਾਹੁਲ ਗਾਂਧੀ ਨੂੰ ਮਿਲਿਆ ਤਾਂ ਉਹਨਾਂ ਨੇ ਇਹਦੇ ਨਾਲ ਹੱਥ ਮਿਲਾਣਾ ਵੀ ਜਿਹੜਾ ਉਸ ਵੇਲੇ ਵਾਜਬ ਨਹੀਂ ਸਮਝਿਆ, ਕਿਉਂਕਿ ਪੰਜਾਬ ਦਾ ਟੋਟਲ ਔਰ ਟੋਟਲ ਫਰਾਡ ਜਿਹੜਾ ਚੀਫ ਮਿਨਿਸਟਰ ਹੈ।
ਮੌਜੂਦਾ ਸਰਕਾਰ ਦੇ 2 ਸਾਲਾਂ ਦਾ ਜੋ ਸਮਾਂ ਪਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ?
ਮੈਨੂੰ ਤਾਂ 2 ਸਾਲਾਂ ਵਾਲੇ ਲਈ ਇਹਨਾਂ ਦੀ ਗੱਲ ਹੀ ਕੋਈ ਨਹੀਂ ਲੱਗਦੀ। ਮੈਨੂੰ ਤਾਂ ਇਹ ਲੱਗਦਾ 6 ਕੁ ਮਹੀਨਿਆਂ ਤੱਕ ਇਹਨਾਂ ਦਾ ਭੋਗ ਪੈ ਜਾਣਾ ਹੈ। ਜਦੋਂ ਇਹ ਲੋਕਾਂ ਦੇ ਵਿੱਚ ਚੱਲ ਹੀ ਨਾ ਸਕੇ, ਲੋਕਾਂ ਦੇ ਆ ਜਿਹੜੇ ਐਮਐਲਏ ਫਿਰਦੇ ਨੇ ਸਾਰੇ ਤਾਂ ਡਾਕੂ ਨੇ, ਜਿਸ ਤਰੀਕੇ ਨਾਲ ਲੁੱਟਿਆ ਹੈ, ਇਹਨਾਂ ਤਾਂ ਸਾਰੇ ਰਿਕਾਰਡ ਹੀ ਤੋੜ ਕੇ ਰੱਖਤੇ ਨੇ। ਕੋਈ ਐਮਐਲਏ ਕਿਤੇ ਕੋਈ ਉਹਨਾਂ ਨੇ, ਮੈਂ ਕਹਿੰਦਾ ਕਿ ਗੰਦ ਤੋਂ ਲੈ ਕੇ ਅੱਜ 92 ਇਹਨਾਂ ਦੇ ਐਮਐਲਏ ਨੇ ਔਰ 92 ਵਿੱਚੋਂ ਮੈਂ 82 ਦੇ ਨਾਲ ਕਹਿ ਸਕਦਾ ਜਿਨ੍ਹਾਂ ਦਾ ਕਿਰਦਾਰ ਔਰ ਜਿਨ੍ਹਾਂ ਦਾ ਕਰੈਕਟਰ ਇਹੋ ਜਿਹਾ ਉਹਨਾਂ ਦੀ ਫੈਮਲੀਆਂ ਦਾ, ਜਿਨ੍ਹਾਂ ਨੇ ਲੁੱਟਣ ਔਰ ਕੁੱਟਣ ਤੋਂ ਬਗੈਰ ਲੋਕਾਂ ਦੇ ਵਾਸਤੇ ਕੁਝ ਕੀਤਾ ਨਹੀਂ, ਕੋਈ ਉਹਨਾਂ ਨੇ ਸੇਵਾ ਨਹੀਂ ਕੀਤਾ, ਲੋਕਾਂ ਨੂੰ ਕੁੱਟਿਆ ਔਰ ਲੁੱਟਿਆ।
ਜੋ ਉਹਨਾਂ ਨੇ।